ਪਿੰਕਾ ਜਰਗ ਦੀ ਐਂਟਰੀ ਹੋ ਚੁੱਕੀ ਹੈ ਜੀ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆ ਬਾਈ, ਸਾਈਡ ਦੇ।
ਬੈਠੋ ਪੁੱਤ, ਸਾਰੇ ਕੋਚਾਂ ਨੂੰ ਬੇਨਤੀ ਹੈ ਬਈ ਬੱਚਿਆਂ ਨੂੰ ਬਹਾਓ ਬਾਈ, ਮਗਰ ਨਾ ਜਾਓ ਵੀਰ ਬਣ ਕੇ। ਪਿੱਛੇ ਬੈਠੋ, ਪਿੱਛੇ ਸਾਹਮਣੇ, ਸਾਹਮਣੇ ਬੈਠੋ, ਤੁਹਾਡੇ ਕੋਲ ਆਪੀ ਆਊਗਾ ਵੀ ਬਹਿ ਜਾਓ। ਬੈਠੋ ਬਾਈ, ਬੈਠੋ ਬਾਈ, ਬੈਠੋ ਸਾਰੇ। ਆਪਾਂ ਇੱਕ ਬੰਦ ਕਰੀ
ਚਾਹੁੰਨਾ, ਜਿਹੜੀ ਧਰਤੀ ਤੇ ਉਹ ਬੈਠੇ ਐ, ਇਹ ਧਰਤੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਨ੍ਹਾਂ ਨੂੰ ਬਾਈ ਪਿੰਕਾ ਜਰਗ ਜੀ ਵੀ ਬਹੁਤ ਜ਼ਿਆਦਾ ਮੰਨਦੇ ਨੇ, ਸਾਰੀ ਦੁਨੀਆ ਹੀ ਮੰਨਦੀ ਹੈ। ਤੇ ਅਸੀਂ ਬਹੁਤ ਭਾਗਾਂ ਵਾਲੇ ਆ ਕਿ ਅੱਜ ਸਾਡੇ ਵਿਚਕਾਰ ਬਾਈ ਪਿੰਕਾ ਜਰਗ ਜੀ ਪਹੁੰਚੇ ਐ। ਉਹ ਸਾਰੇ ਬੱਚਿਆਂ ਨੂੰ ਦੱਸਣਗੇ, ਕਿਉਂਕਿ ਇੱਥੇ ਬੱਚੇ ਗੱਲਾਂ ਕਰ ਰਹੇ ਸੀ, ਬਾਈ ਅਸੀਂ ਵੀ ਬਾਈ ਵਾਂਗੂ ਬਣ ਸਕਦੇ ਹਾਂ, ਬਾਈ ਵੀ ਪਹਿਲਾਂ ਸਾਡੇ ਵਰਗਾ ਸੀ। ਉਹ ਸਾਰਿਆਂ ਨੂੰ ਬਾਈ ਨੇ ਦੱਸਣਾ ਹੈ ਕਿ ਬਾਈ ਵੀ ਪਹਿਲਾਂ ਤੁਹਾਡੇ ਵਰਗਾ ਸੀ, ਆਮ ਸੀਗਾ, ਕਿਵੇਂ ਬਾਈ ਨੇ ਇੱਥੋਂ ਤੱਕ ਪਹੁੰਚਿਆ, ਉਹ ਸਾਰੀਆਂ ਗੱਲਾਂ ਬਾਈ ਨੇ ਆਪਾਂ ਨੂੰ ਦੱਸਣੀਆਂ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਾਈ ਪਿੰਕਾ ਜਰਗ ਜੀ ਦਾ ਸਮੁੱਚੀ ਪੰਚਾਇਤ, ਸਮੁੱਚੇ ਕਲੱਬ, ਸਾਰੀ ਕਿਸਾਨ ਯੂਨੀਅਨ, ਸਮੂਹ ਟੀਚਰ ਯੂਨੀਅਨ, ਸਾਰੇ ਭਾਗੀ ਮੰਦਰ ਨਗਰ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੇ ਬਾਈ ਤੁਸੀਂ ਮੇਰੇ ਬਾਰੇ ਸੁਣਨਾ ਚਾਹੁੰਦੇ ਹੋ ਕਿ ਮੈਂ ਕਿਵੇਂ ਬਣਿਆ ਸੀ, ਮੇਰੀ ਸਟੋਰੀ ਤਾਂ ਬਹੁਤ ਲੰਬੀ ਆ। ਮੇਰੇ ਫਾਦਰ ਸਾਹਿਬ 82 ਚ ਪਹਿਲੀ ਵਾਰੀ ਇੰਗਲੈਂਡ ਖੇਡਣ ਗਏ ਸੀ, ਯੂਕੇ, ਇੰਡੀਆ ਟੀਮ ਦੇ ਕੈਪਟਨ ਸੀ। ਮੈਨੂੰ ਉਹਨਾਂ ਤੋਂ ਕਬੱਡੀ ਦਾ ਸ਼ੌਂਕ ਪਿਆ ਬਹੁਤ ਵੱਡੇ ਲੈਵਲ ਦਾ। ਮੈਨੂੰ ਕਰੇਜ਼ ਸੀਗਾ ਕਿ ਮੈਂ ਵਰਲਡ ਲੈਵਲ ਤੇ ਪੂਰਾ ਟੌਪ ਦਾ ਪਲੇਅਰ ਖੇਡਣਾ, ਔਰ ਮੈਂ ਖੇਡਿਆ ਵੀ ਆ। ਪਰ ਮੈਂ ਇੱਕ ਇਹੋ ਜਿਹਾ ਬੰਦਾ, ਮੈਂ ਕਿਸੇ ਵੀ ਚੀਜ਼ ਦੇ ਵਿੱਚ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਠੀਕ ਆ ਜੀ? ਮੈਂ ਬਿਲਕੁਲ ਅਗੇਂਸਟ ਆ ਨਸ਼ੇ ਦੇ। ਮੇਰੀ ਉਹੀ ਫਿਲਾਸਫੀ ਆ, ਜਿਵੇਂ ਤੁਹਾਨੂੰ ਗੁਰੂਆਂ ਨੇ ਸਿਖਾਇਆ ਕਿ ਬੰਦੇ ਦੇ ਅੰਦਰ ਸਾਰਾ ਕੁਝ ਹੀ ਆ। ਮੈਂ ਅੱਜ ਵੀ ਦੇਖੋ ਕਿਵੇਂ ਬੋਲਦਾ, ਕੋਈ ਬੰਦੇ ਕਹਿੰਦੇ ਅਫੀਮ ਖਾ ਕੇ ਬੋਲਣਾ ਪੈਂਦਾ, ਮੇਰਾ ਕੁਝ ਵੀ ਨਹੀਂ ਖਾਧਾ ਹੋਇਆ, ਤੁਸੀਂ ਮੈਨੂੰ 3 ਘੰਟੇ ਹੋਰ ਬੁਲਾ ਲਓ, ਇੱਥੇ ਮੈਂ ਸਾਰਾ ਕੁਝ ਕਰਾ ਕੇ ਜਾਊਂ ਤੁਹਾਡੇ, ਮੇਰਾ ਕੁਝ ਨਹੀਂ ਖਾਧਾ ਹੋਇਆ, ਸਮਝ ਗਏ ਗੱਲ? ਉਹਦੇ ਤੋਂ ਬਾਅਦ ਮੈਂ 10 ਸਾਲ ਕਬੱਡੀ ਖੇਡਿਆ ਔਰ ਪਿਓਰ ਨੈਚੁਰਲ ਖੇਡਿਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੀ ਸਿਰਿੰਜ ਬਾਈ ਟੀਕੇ ਦੀ ਨਹੀਂ ਲਾਈ ਕਦੇ ਵੀ। ਔਰ ਮੈਂ ਤੁਹਾਨੂੰ ਇਹ ਦੱਸਦਾ, ਜਿੰਨਾ ਮੈਂ ਆਪਣਾ ਸਰੀਰ ਬਣਾਇਆ ਉਹ ਪਿਓਰ ਨੈਚੁਰਲ ਆ, 16 ਸਾਲ ਦੇ ਵਿੱਚ ਮੈਂ ਮਿਹਨਤ ਕਰਕੇ ਬਣਾਇਆ। ਔਰ ਤੁਹਾਨੂੰ ਇਹ ਵੀ ਦੱਸਦਾ, ਮੈਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ, ਸਬੂਤ ਮੇਰੇ ਅੱਜ ਤੁਸੀਂ ਮੂਹਰੇ ਖੜੇ ਹੋ ਸਾਰੇ। ਬਹੁਤ ਦੁਨੀਆ ਸਰੀਰ ਬਣਾਈ ਫਿਰਦੀ ਆ, ਉਹਦੇ ਨਾਲ ਲੋਕ ਨਹੀਂ ਤੁਰੇ। ਤੁਸੀਂ ਅੱਜ ਆਹ ਜਵਾਕ ਛੋਟੇ ਛੋਟੇ, ਇਹ ਪ੍ਰਮਾਤਮਾ ਨੇ ਦਿੱਤਾ ਹੋਇਆ ਸਬੂਤ ਆ। ਮੈਂ ਬਾਈ ਕਬੱਡੀ ਛੱਡ ਕੇ, ਔਰ ਜਿਹੜੀ ਮੇਰੀ ਮਿਹਨਤ ਆ, ਮੇਰਾ ਪੜ੍ਹਨਾ ਲਿਖਣਾ ਹੁਣ ਬਹੁਤ ਜ਼ਿਆਦਾ ਵੱਧ ਗਿਆ ਸੀ ਪਿਛਲੇ ਤਿੰਨਾਂ ਚਾਰਾਂ।
ਨਹੀਂ, ਆਪਾਂ ਕਰ ਲੈਣੀ, 100 ਨਹੀਂ ਹੋਣਾ।
ਬਾਈ ਤੁਸੀਂ ਆਪ
15-20 ਮਿੰਟ ਦੀ ਗੱਲ ਆ, ਫਿਰ ਰੇਸਾਂ ਕਰਾਵਾਂਗੇ ਜੀ ਆਪਾਂ। ਬੇਨਤੀ ਆ ਜੀ।
ਕੀ ਨਾਮ ਆ ਤੇਰਾ? ਕਿੰਨੀ ਜਾਨ ਆ ਤੇਰੇ ਚ? ਹੈਂ? ਬਾਹਲੀ ਆ? ਬਾਹਲੀ ਕਿੰਨੀ ਕੁ? ਵਾਧੂ ਸਾਰੀ ਆ। ਜਿੱਤੇਗਾ? ਕਿੰਨੇ ਫਰਕ ਨਾਲ? ਕਿੰਨੇ ਫਰਕ ਨਾਲ? ਸਾਰੇ ਫਰਕ ਨਾਲ? ਲੈ ਵੀ ਆ ਜਾਓ, ਸਾਰੇ ਫਰਕ ਨਾਲ। ਉੜ ਜੀ, ਪਿੱਛੇ ਨਾ ਦੇਖੀਂ, ਠੀਕ ਆ? ਤੇਰੇ ਮਗਰ ਹੀ ਆਊਂ ਮੈਂ ਵੀ। ਸ਼ਾਬਾਸ਼।
ਦੇਖਦੇ ਆ।
ਚਲੋ ਬਈ। ਹੋ ਜਾਓ, ਹੋ ਜਾਓ ਬਾਈ, ਸਾਈਡ ਤੇ।
ਬਾਹਰ ਵੀਰੇ, ਬਾਹਰ। ਆ ਲਾਈਨ ਖਾਲੀ ਕਰ ਦੋ। ਟਰੈਕ ਖਾਲੀ ਕਰ ਦੋ, ਟਰੈਕ। ਵੀਰੇ ਯਾਰ, ਵਿੱਚੋਂ ਨਾ ਭੱਜੋ, ਟਰੈਕ ਬਾਈ ਜੀ।
ਖਿੱਚੀ ਚੱਲ ਕੰਮ ਮਾੜਾ, ਖਿੱਚੀ ਚੱਲ।
ਆਪਾਂ ਦੋਨਾਂ ਨੇ ਭੱਜਣਾ ਹੁਣ। ਓਹੋ, ਗਿਆਨੀ ਹਾਰ ਗਿਆ। ਓ ਯਾਰ। ਓ ਰੋ, ਹਾਰ ਨਾ, ਰੋ ਨਾ। ਕੀ ਹੋ ਗਿਆ ਯਾਰ? ਬੰਦਾ ਸੀਰੀਅਸ ਹੋ ਗਿਆ, ਹਾਰ ਗਿਆ। ਕੋਈ ਗੱਲ ਨਹੀਂ, ਜ਼ੋਰ ਲਾਇਆ ਸੀ ਪੂਰਾ। ਚੱਲ ਆਪਾਂ ਦੋਨੇ ਜਣੇ ਭੱਜ ਲਿਆ, ਕਈ ਵਾਰੀ ਚੱਕਰ ਚੱਲ ਜਾਂਦਾ। ਚੱਲ ਕੋਈ ਨਾ, ਕੋਈ ਨਾ, ਰੋਣਾ ਨਹੀਂ। ਸ਼ਾਬਾਸ਼, ਸ਼ਾਬਾਸ਼। ਕੋਈ ਨਾ।